ਹਾਂਜੀ ਵੀਰੋ, ਵੀਹ ਅਗਸਤ ਦਾ ਜਿਹੜਾ ਸਮਾਂ ਆ, ਪਿੰਡ ਸਭਰਾ, ਸਤਲੁਜ ਦਰਿਆ, ਦੁਪਹਿਰ ਦਾ ਸਮਾਂ ਹੋ ਚੁੱਕਿਆ ਵਾ। ਜਿਹੜੀ ਢਾਹ ਉਹ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਲੱਗ ਚੁੱਕੀ ਆ। ਹਾਲਾਤ ਇਦਾਂ ਦੇ ਬਣ ਗਏ ਆ ਵੀ ਜਿਹੜੇ ਕਰੇਟ ਆ ਉਹ ਬਿਲਕੁਲ ਖਤਮ ਹੋ ਚੁੱਕੇ ਆ। ਪਿੰਡ ਵਾਸੀਆਂ ਨੂੰ ਜਾਂ ਵੱਡੇ ਅਹੁਦੇਦਾਰਾਂ ਨੂੰ ਆਪਾਂ ਬੇਨਤੀ ਕਰਦੇ ਆ ਕਿ ਜਿਹੜੇ ਕਰੇਟ ਬਣਾਉਣ ਵਾਲੇ ਆ ਇੱਥੇ, ਉਹਨਾਂ ਦੀ ਕੋਈ ਵੀ ਇੱਥੇ ਕਰੇਟ ਆ, ਸਾਰੀ ਸੰਗਤ ਵਿਹਲੀ ਖਲੋਤੀ ਜੇ ਹੁਣ ਰੁੱਖ ਵੱਢ ਵੱਢ ਕੇ ਸੁੱਟਣ ਨੂੰ ਤਿਆਰ ਹੋਏ ਆ। ਢਾਹ ਬਿਲਕੁਲ ਨਹੀਂ ਰੁਕ ਰਹੀ। ਇਹੋ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਹੁਣ ਹੀ ਪਹੁੰਚ ਜਾਓ, ਮੁੜ ਕੇ ਇੱਥੇ ਬੇੜੀਆਂ ਨਾਲ ਲੋਕ ਕੱਢਣ ਦੇ ਨਾਲੋਂ ਹੁਣ ਜਿਹੜਾ ਵਾ ਇੱਥੋਂ ਦੇ ਮਾਲ ਜਾਨੀ ਨੁਕਸਾਨ ਜਿਹੜਾ ਵਾ ਉਹ ਬਚਾਇਆ ਜਾ ਸਕਦਾ ਵਾ। ਢਾਹ ਜਿਹੜੀ ਬਿਲਕੁਲ ਵੀਹ ਪੰਜੀ ਫੁੱਟ ਦੇ ਲਾਗੇ ਹੋ ਚੁੱਕੀ ਜੇ, ਬੰਨ ਥੋੜਾ ਹੀ ਬਚ ਚੁੱਕਾ ਵਾ। ਇਹੋ ਬੇਨਤੀ ਕਰਦੇ ਹਾਂ ਕਿ ਜਿੰਨੀ ਵੀ ਮਦਦ ਆ ਸਰਕਾਰ ਤੱਕ ਖਬਰ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ, ਮੈਂ ਚੋਟ ਲੱਗਣ ਦੇ ਕਾਰਨ ਮੈਂ ਘਰੇ ਆ ਗਿਆ ਸੀ ਤੇ ਭਰਾ ਮਗਰੋਂ ਵੀਡੀਓ ਤੇ ਵੀਡੀਓ ਭੇਜੀ ਜਾਂਦੇ ਵੀ ਭਰਾਵਾ ਪਬਲਿਕ ਨੂੰ ਕਹਿ ਵੀ ਇੱਥੇ ਆ ਕੇ ਬੰਨ ਰਕਾਉਣ ਦੇ ਵਿੱਚ ਕੋਸ਼ਿਸ਼ ਕਰਨ, ਸਾਡੇ ਕੋਲੇ ਗੱਟੇ ਮੁੱਕ ਗਏ, ਬੋਰੀਆਂ ਮੁੱਕ ਗਈਆਂ ਤੇ ਸਾਡੇ ਕੋਲੇ ਪਬਲਿਕ ਪਬਲਿਕ ਦੀ ਘਾਟ ਹੈ। ਵੱਧ ਤੋਂ ਵੱਧ ਭਰਾ ਪਹੁੰਚੋ ਭਰਾਵੋ, ਉਹਨਾਂ ਭਰਾਵਾਂ ਦੀ ਮਦਦ ਲੈ ਕੇ। ਮਗਰੋਂ ਕੀ ਫਾਇਦਾ ਜਦੋਂ ਉਹਨਾਂ ਦੀਆਂ ਫਸਲਾਂ ਮਰ ਗਈਆਂ, ਉਦੋਂ ਬਾਅਦ ਜਾਣ ਦਾ ਕੀ ਫਾਇਦਾ? ਜੇ ਪਹੁੰਚਣਾ ਬੰਨ ਤੇ ਹੁਣ ਪਹੁੰਚੋ, ਨਹੀਂ ਤਾਂ ਜਿੱਥੇ ਜੇਕਰ ਉੱਥੇ ਨਹੀਂ ਪਹੁੰਚ ਸਕਦੇ ਤਾਂ ਜਿੱਥੇ ਫਸਲਾਂ ਮਰ ਗਈਆਂ ਉਹਨਾਂ ਦੇ ਭਰਾਵੋ ਥੋੜਾ ਬਹੁਤਾ ਹਰਾ ਚਾਰਾ ਲੈ ਕੇ ਜ਼ਰੂਰ ਪਹੁੰਚੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਆਪਣਾ ਨਵਾਂ ਚੈਨਲ ਹੈ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਗਰੁੱਪਾਂ ਗਰੁੱਪਾਂ ਦੇ ਵਿੱਚ ਫੇਸਬੁੱਕ ਤੇ, ਆਪੇ ਲੋਕ ਦੇਖ ਕੇ ਨੇੜੇ ਨੇੜੇ ਵਾਲੇ ਜ਼ਰੂਰ ਪਹੁੰਚਣਗੇ ਮੇਰਾ ਭਰਾ।